ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ। ਕੀ ਹਾਲ ਚਾਲ ਹੈ ਸਾਰੇ? ਉਮੀਦ ਹੋਊਗੀ ਠੀਕ ਠਾਕ ਹੋਵੋਗੇ। ਅੱਜ ਜ਼ਿਮੀਂਦਾਰਾਂ ਵਾਸਤੇ ਆਪਾਂ ਅਹਿਮ ਜਾਣਕਾਰੀ ਲੈ ਕੇ ਆਏ ਹਾਂ। ਜੋ ਕਿਸੇ ਵੀਰ ਦੀ ਪਨੀਰੀ ਖਰਾਬ ਹੋ ਗਈ ਹੈ ਜਾਂ ਕੋਈ ਦਿੱਕਤ ਕਾਰਨ ਕੋਈ ਪਨੀਰੀ ਨਹੀਂ ਬੀਜ ਸਕਿਆ, ਆਪਾਂ ਉਹਦੇ ਵਾਸਤੇ ਅੱਜ ਬਾਸਮਤੀ ਦੀ ਗਰੰਟੀ ਸ਼ੁਦਾ ਪਨੀਰੀ ਲੈ ਕੇ ਆਏ ਹਾਂ। ਆਪਣੇ ਪਿੰਡ ਢਾਣੀ ਕੜਾਕਾ ਸਿੰਘ ਦੇ ਬਿਲਕੁਲ ਬੁਰਜਮਾਰ ਸਟੇਸ਼ਨ ਦੇ ਨਾਲ ਖੜੇ ਹਾਂ। ਆਹ ਤੁਸੀਂ ਪਨੀਰੀ ਵੇਖ ਸਕਦੇ ਹੋ, ਇਹ ਪਨੀਰੀ ਹੈ ਜੀ, ਜ਼ਬਰਦਸਤ ਪਨੀਰੀ ਹੈ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ, ਤੁਹਾਨੂੰ ਉਹ ਵੀਰ ਨਾਲ ਵੀ ਮਿਲਾਉਣੇ ਜਿਹਨੇ ਭਰਾ ਨੇ ਪਨੀਰੀ ਬੀਜਦੇ ਨੇ। ਸੋਨੂ ਜੀ, ਸਤਿ ਸ੍ਰੀ ਅਕਾਲ ਭਰਾ। ਹੋਰ ਜੀ, ਠੀਕ ਹੋ? ਇਹ ਵੀਰ ਨੇ ਜੀ, ਇਹਨਾਂ ਨੇ ਪਨੀਰੀ ਇਹ ਲਾਈ ਹੋਈ ਹੈ। ਕਿਸੇ ਵੀ ਵੀਰ ਸੱਜਣ ਨੂੰ ਚਾਹੀਦੀ ਹੋਵੇ, ਇਹ ਪਨੀਰੀ ਇਹਨਾਂ ਕੋਲੋਂ ਆ ਕੇ ਲਿਜਾ ਸਕਦਾ ਹੈ। ਦੱਸੋ ਜੀ ਸਾਨੂੰ ਕੋਈ ਪਨੀਰੀ ਬਾਰੇ।
ਇਹ ਵੀਰ ਜੀ, ਆਪਣੇ ਵਧੀਆ ਕੁਆਲਿਟੀ ਦੀ ਪਨੀਰੀ ਬੀਜੀ ਹੈ 11-21 ਦੀ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਹੈ।
ਠੀਕ ਹੈ।
ਜਿਵੇਂ ਮਰਜ਼ੀ ਤੁਸੀਂ ਪੱਟੀ ਜਾਓ ਇਹਨਾਂ ਨੂੰ, ਕੋਈ ਇਹੋ ਜਿਹੀ ਨਹੀਂ ਹੈਗੀ ਗੱਲ, ਲੱਗਣ ਵਾਲੀ ਇਹ ਪਨੀਰੀ ਹੈ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਬੁਰਜਮਾਰ ਸਟੇਸ਼ਨ ਦੇ ਨਾਲ ਹੈਗੀ ਹੈ।
ਅੱਛਾ ਜੀ।
ਆਪਾਂ ਮਰਲਾ ਲਾਇਆ 1300 ਰੁਪਏ ਵੀਰ ਜੀ।
ਠੀਕ ਹੈ।
ਠੀਕ ਹੈ ਜੀ।
ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ ਤਾਂ ਜੀ?
ਉਹਨੂੰ ਡਿਸਕਾਊਂਟ ਦਿੱਤਾ ਜਾਊਗਾ ਵੀਰ ਜੀ।
ਠੀਕ ਹੈ। ਭਰਾ ਦਾ ਕਹਿਣਾ ਵੀ 1300 ਰੁਪਏ ਮਰਲਾ ਦਿੱਤਾ ਜਾ ਰਿਹਾ ਹੈ।
ਹਾਂਜੀ।
ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ, ਸਕਰੀਨਸ਼ਾਟ ਲੈ ਕੇ ਆਵੇ, 100 ਕੁ ਰੁਪਏ ਤੁਹਾਨੂੰ ਮਰਲਾ ਲੈਸ ਵੀ ਕੀਤਾ ਜਾਵੇਗਾ। ਇਹ ਆਫਰ ਭਰਾ ਨੇ ਕਰ ਦਿੱਤੀ ਹੈ ਸ਼ੁਰੂ ਤੋਂ ਹੀ। ਤੇ ਲੋਕੇਸ਼ਨ ਵੀਰ ਜੀ ਦੱਸ ਦਿਓ ਕਿੱਥੇ ਆਪਣੀ।
ਬੁਰਜ ਮਾਰਾ ਨਾਲ ਹੀ ਗੁਰਦੁਆਰਾ ਹੈ ਜੀ।
ਕੈਮਰਾਮੈਨ ਇੱਧਰ ਦਿਖਾ ਦਿਓ, ਆਪਣੇ ਬੁਰਜਮਾਰ ਸਟੇਸ਼ਨ ਦੇ ਨਾਲ ਬਿਲਕੁਲ, ਜੋ ਕਿ ਬੁਰਜਮਾਰ ਸਟੇਸ਼ਨ ਦੇ ਬਿਲਕੁਲ ਨਾਲ ਬਾਬਾ ਦੀਪ ਸਿੰਘ ਗੁਰਦੁਆਰਾ ਹੈ। ਗੁਰਦੁਆਰੇ ਦੇ ਬਿਲਕੁਲ ਨਾਲ ਢਾਣੀ ਹੈ। ਭਰਾ ਦਾ ਨਾਂ ਹੈਗਾ ਸੋਨਾ ਸਿੰਘ।
ਸੋਨਾ ਸਿੰਘ। ਮੋਬਾਈਲ ਨੰਬਰ 99149 33052 ਜੀ।
ਮੋਬਾਈਲ ਨੰਬਰ ਟਾਈਟਲ 'ਚ ਵੀ ਪਾ ਦਿਆਂਗੇ। ਬਾਕੀ ਪਨੀਰੀ ਹੈ, ਭਰਾ ਹਰ ਸਾਲ ਹੀ
ਕੁਆਲਿਟੀ ਦੇਖ ਲਓ ਜੀ, ਬਹੁਤ ਵਧੀਆ ਬੀਜੀ ਦੀ ਆਪਾਂ।
ਹਾਂ।
ਦੇਖ ਲਓ ਜੀ।
ਦੂਰ ਤੱਕ ਵਿਖਾ ਦੇ। ਇਹ ਬ੍ਰਦਰ ਨੇ ਬੀਜੀ ਹੋਈ ਹੈ, 2.5 ਤੋਂ 3 ਕਨਾਲਾਂ ਦੇ ਲਗਭਗ ਪਨੀਰੀ ਹੈਗੀ ਹੈ।
ਇਹ ਆਪਾਂ ਹਰੇਕ ਸਾਲ ਹੀ ਮੈਂ ਪਨੀਰੀ ਬੀਜੀ ਦੀ ਜੀ।
ਠੀਕ ਹੈ ਜੀ।
ਮੇਰਾ ਵੇਚਣ ਦਾ ਕੰਮ ਹੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਵੀ ਹਰ ਸਾਲ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਆਪ ਹੀ ਤਿਆਰ ਕਰੀਦੀ, ਆਪ ਹੀ ਬੀਜੀ ਦੀ ਹੈ, ਲੈ ਕੇ ਜਾਂਦੇ ਨੇ, ਬਹੁਤ ਦੁਨੀਆ ਲੈ ਕੇ ਜਾਂਦੀ ਹੈ ਆਪਣੇ ਕੋਲ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਮੇਰੀ ਕਨਾਲ ਕਨਾਲ ਪਨੀਰੀ ਵਿਕ ਜਾਂਦੀ ਹੈ ਜੀ ਇੱਥੇ।
ਠੀਕ ਹੈ। ਭਰਾ ਦਾ ਕਹਿਣਾ ਵੀ ਪਹਿਲਾਂ ਵੀ ਅਸੀਂ ਹਰ ਸਾਲ ਹੀ ਬੀਜਦੇ, ਵੀ ਉਹ ਹੈ ਨਹੀਂਗਾ ਵੀ ਕੋਈ ਕੰਮ ਗਲਤ ਕਰੀ ਜਾਂਦੇ, ਬੀ ਘਰ ਦਾ ਸਿੱਟ ਕੇ ਪਾਤਾ, ਉਹ ਤਾਂ ਗੱਲ ਨਹੀਂ ਹੋਣੀ ਜੀ?
ਨਹੀਂ ਜੀ, ਨਹੀਂ ਜੀ, ਪੂਰੀ ਗਾਰੰਟੀ ਹੈ, ਸ਼ੁਦਾ ਗਾਰੰਟੀ ਹੈ।
ਠੀਕ ਹੈ ਜੀ। ਹਾਂਜੀ। ਪਨੀਰੀ ਵੇਖ ਸਕਦੇ ਹੋ ਤੁਸੀਂ, ਸੰਗ ਪੂਰੀ ਹੈ, ਜ਼ਬਰਦਸਤ ਸੰਘਣੀ ਵੀ ਪੂਰੀ ਹੈ, ਕੋਈ ਵਿਰਲੀ ਵੀ ਨਹੀਂ ਗੀ। ਪੱਟਣ ਨੂੰ ਆ ਵੇਖੋ, ਜ਼ਬਰਦਸਤ ਪਟੀਂਦੀ ਹੈ, ਹਨਾ ਭਰਾ?
ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਤੇ ਕਿਸੇ ਵੀ ਸੱਜਣ ਮਿੱਤਰ ਨੂੰ ਲੋੜ ਹੋਵੇ ਪਨੀਰੀ ਦੀ ਤੇ ਵੀਰ ਨਾਲ ਆ ਕੇ ਸੰਪਰਕ ਕਰ ਸਕਦਾ ਸੀ। ਟਾਈਟਲ 'ਚ ਵੀ ਨੰਬਰ ਪਾ ਦਿਆਂਗੇ ਤੇ ਕੋਈ ਹੋਰ ਸੱਜਣ ਮਿੱਤਰ ਨੂੰ ਸ਼ੇਅਰ ਵੀ ਕਰ ਦਿਆ ਜੇ। ਬਾਸਮਤੀ ਦਾ ਹੁਣ ਤੁਹਾਨੂੰ ਪਤਾ ਵੀ ਟਾਈਮ ਲੰਘੀ ਜਾਂਦਾ ਹੈ, ਕਿਉਂਕਿ ਅੱਜ ਸਾਉਣ ਦਾ ਮਹੀਨਾ ਆਰੰਭ ਹੋ ਗਿਆ। ਤੇ ਚਲੋ ਠੀਕ ਹੈ ਭਰਾ ਜੀ, ਸਤਿ
ਹਾਂ, ਇੱਕ ਮਹੀਨਾ ਪੂਰਾ ਹੀ ਲੱਗੇਗਾ ਝੋਨਾ 11-21 ਦਾ।
ਤੇ ਭਰਾ ਨਾਲ ਜਰੂਰ ਸੰਪਰਕ ਕਰਿਓ ਤੇ ਭਰਾ ਕੋਲੋਂ ਜਰੂਰ ਇੱਕ ਵਾਰੀ, ਜੇ ਕਿਸੇ ਸੱਜਣ ਮਿੱਤਰ ਦੀ ਪਨੀਰੀ ਨਹੀਂ ਤਿਆਰ ਹੋਈ ਤੇ ਇਹਦੇ ਵੀਰ ਕੋਲ ਜਰੂਰ ਲੈ ਕੇ ਜਾਇਓ। ਸਤਿ ਸ੍ਰੀ ਅਕਾਲ ਜੀ।